ਅੱਜ ਮੈਂ ਪੜ੍ਹੂੰਗੀ ਮੇਰਾ ਹਿੰਦੁਸਤਾਨ, ਜਮਾਤ ਪੰਜਵੀਂ ਦਾ ਪਾਠ ਪਹਿਲਾ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ, ਸਭ ਦੇਸ਼ਾਂ ਪਰਦੇਸਾਂ ਦੇ ਵਿੱਚ ਉੱਚੀ ਇਸ ਦੀ ਸ਼ਾਨ। ਉੱਚੇ ਪਰਬਤ ਬਰਫ਼ਾਂ ਲੱਦੇ ਖੜ੍ਹੇ ਜਿਉਂ ਬਣ ਕੇ ਟਾਹਣੀ, ਇਸ ਦੇ ਚਸ਼ਮਿਆਂ ਵਿੱਚੋਂ ਫੁੱਟਦਾ ਚਾਂਦੀ ਰੰਗਾ ਪਾਣੀ। ਇਸ ਦੀਆਂ ਨਦੀਆਂ, ਇਸ ਦੇ ਜੰਗਲ, ਹਰੇ ਭਰੇ ਮੈਦਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਇਸ ਦੀ ਮਿੱਟੀ ਵਿੱਚੋਂ ਉੱਗਦੇ ਨੇ ਮੋਤੀਆਂ ਵਰਗੇ ਦਾਣੇ। ਇਹ ਮਿੱਟੀ ਤਾਂ ਮਾਂ ਹੁੰਦੀ ਏ, ਆਖਣ ਲੋਕ ਸਿਆਣੇ। ਆਪਸ ਵਿੱਚ ਘੁਲੇ ਮਿੱਟੀ ਨੂੰ ਸ਼ੀਸ਼ ਨਵਾਈ। ਇਸ ਮਿੱਟੀ ਨੂੰ ਸ਼ੀਸ਼ ਨਵਾਈਏ, ਇੱਕ ਮਿੱਟੀ ਵਰਦਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਇੱਕ ਬਾਗ ਵਿੱਚ ਅਸੀਂ ਹਾਂ ਉੱਗੇ ਬੂਟੇ ਕਈ ਤਰ੍ਹਾਂ ਦੇ, ਪਰ ਆਪਸ ਵਿੱਚ ਘੁਲੇ ਮਿਲੇ ਹਾਂ ਪਾਣੀ ਜਿਵੇਂ ਸਰਾਂ ਦੇ। ਹਰ ਇੱਕ ਨਵੀਂ ਸਵੇਰ ਵੰਡੀਏ ਫੁੱਲਾਂ ਜਿਹੀ ਮੁਸਕਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ ਇਸ ਦੀ ਸ਼ਾਨ ਵਧਾਈ। ਇਸ ਦੇ ਯੋਧਿਆਂ ਨੇ ਜੱਗ ਉੱਤੇ ਆਪਣੀ ਧਾਕ ਜਮਾਈ। ਇੱਥੋਂ ਦੀ ਵਿੱਦਿਆ ਨੂੰ ਵੀਰੋ ਮੰਨਦਾ ਕੁੱਲ ਜਹਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ। ਇਸ ਦੇ ਹਾਲੀ, ਇਸ ਦੇ ਪਾਲੀ, ਕਾਮੇ ਤੇ ਮਜ਼ਦੂਰ। ਹੱਕ ਸੱਚ ਦੀ ਕਰਨ ਕਮਾਈ, ਰਹਿਣ ਕੂੜ ਤੋਂ ਦੂਰ। ਇਸ ਦਾ ਹਰ ਇੱਕ ਗੱਭਰੂ ਬਾਂਕਾ, ਹਰ ਮੁਟਿਆਰ ਰਕਾਨ। ਮੇਰਾ ਹਿੰਦੁਸਤਾਨ, ਮੇਰਾ ਪਿਆਰਾ ਹਿੰਦੁਸਤਾਨ।
ਚੱਲ।
ਔਖੇ ਸ਼ਬਦਾਂ ਦੇ ਅਰਥ। ਲੱਦੇ, ਭਰੇ। ਵਰਦਾਨ, ਆਸ਼ੀਰਵਾਦ। ਧਾਕ, ਪ੍ਰਸਿੱਧੀ ਜਾਂ ਸ਼ੋਹਰਤ। ਕਾਮੇ, ਕੰਮ ਕਰਨ ਵਾਲੇ। ਚਸ਼ਮਿਆਂ, ਪਾਣੀ ਦੇ ਝਰਨਿਆਂ। ਪਾਲੀ, ਪਸ਼ੂ ਚਾਰਨ ਵਾਲੇ। ਮੁਟਿਆਰ, ਨੌਜਵਾਨ ਲੜਕੀ। ਬਾਂਕਾ, ਬਣ ਠਣ ਕੇ ਰਹਿਣ ਵਾਲਾ ਮੁੰਡਾ। ਟਾਹਣੀ, ਟੋਹਲੀ। ਸਰਾਂ, ਸਰੋਵਰ। ਹਾਲੀ, ਹਲ ਵਾਹੁਣ ਵਾਲੇ। ਕੂੜ, ਝੂਠ। ਯੋਧਿਆਂ, ਯੁੱਧ ਕਰਨ ਵਾਲੇ। ਗੱਭਰੂ, ਨੌਜਵਾਨ ਮੁੰਡੇ। ਰਕਾਨ, ਸੁਚੱਜੀ ਅਤੇ ਸਿਆਣੀ ਕੁੜੀ। ਕੁਝ ਯਾਦ ਰੱਖਣ ਯੋਗ ਗੱਲਾਂ। ਸਾਡੇ ਦੇਸ਼ ਦਾ ਨਾਮ ਹਿੰਦੁਸਤਾਨ ਹੈ। ਇਸ ਨੂੰ ਭਾਰਤ ਵੀ ਕਹਿੰਦੇ ਹਨ। ਭਾਰਤ ਵਿੱਚ ਕੁੱਲ 28 ਰਾਜ ਹਨ। ਭਾਰਤ ਦੀ ਰਾਜਧਾਨੀ ਦਿੱਲੀ ਹੈ। ਭਾਰਤ ਦਾ ਰਾਸ਼ਟਰੀ ਝੰਡਾ ਤਿਰੰਗਾ ਹੈ। ਇਸ ਦੇ ਤਿੰਨ ਰੰਗ ਕੇਸਰੀ, ਸਫੇਦ, ਹਰਾ ਹਨ। ਜ਼ੁਬਾਨੀ ਅਭਿਆਸ।
ਦੇਸ਼ਾਂ ਪ੍ਰਦੇਸ਼ਾਂ ਵਿੱਚ ਹਿੰਦੁਸਤਾਨ ਦੀ ਸ਼ਾਨ ਕਿਹੋ ਜਿਹੀ ਹੁੰਦੀ ਹੈ? ਦੇਸ਼ਾਂ ਪ੍ਰਦੇਸ਼ਾਂ ਵਿੱਚ ਹਿੰਦੁਸਤਾਨ ਦੀ ਸ਼ਾਨ ਉੱਚੀ ਹੁੰਦੀ ਹੈ। ਹਿੰਦੁਸਤਾਨ ਦੇ ਚਸ਼ਮਿਆਂ ਵਿੱਚੋਂ ਫੁੱਟਦਾ ਪਾਣੀ ਕਿਹੋ ਜਿਹਾ ਲੱਗਦਾ ਹੈ? ਚਾਂਦੀ।
ਇਸ ਦਾ ਉੱਤਰ ਚਾਂਦੀ।
ਠੀਕ ਆ। ਸਾਨੂੰ ਹਰ ਨਵੀਂ ਸਵੇਰ ਨੂੰ ਕੀ ਵੰਡਣਾ ਚਾਹੀਦਾ ਹੈ? ਉੱਤਰ, ਸਾਨੂੰ ਹਰ ਇੱਕ ਨਵੀਂ ਸਵੇਰ ਨੂੰ ਫੁੱਲਾਂ ਜਿਹੀ ਮੁਸਕਾਨ ਵੰਡਣੀ ਚਾਹੀਦੀ ਹੈ। ਕਵਿਤਾ ਨੂੰ ਲੈਅ ਵਿੱਚ ਗਾਓ, ਜੋ ਹੁਣ ਆਪਾਂ ਗਾਈ ਸੀ ਸਭ ਤੋਂ ਪਹਿਲਾਂ। ਪਾਠ ਅਭਿਆਸ। ਹੇਠ ਲਿਖੇ ਪ੍ਰਸ਼ਨਾਂ ਦਾ ਉੱਤਰ ਲਿਖੋ। ਪਹਿਲਾ ਕੁਐਸਚਨ, ਅਸੀਂ ਹਿੰਦੁਸਤਾਨ ਦੀ ਮਿੱਟੀ ਨੂੰ ਸ਼ੀਸ਼ ਕਿਉਂ ਨਵਾਉਂਦੇ ਹਾਂ? ਉੱਤਰ, ਸਿਆਣੇ ਕਹਿੰਦੇ ਹਨ ਕਿ ਆਪਣੇ ਦੇਸ਼ ਦੀ ਮਿੱਟੀ ਮਾਂ ਹੁੰਦੀ ਹੈ, ਇਸ ਕਰਕੇ ਅਸੀਂ ਇਸ ਨੂੰ ਸ਼ੀਸ਼ ਨਵਾਉਂਦੇ ਹਾਂ। ਦੂਜਾ ਪ੍ਰਸ਼ਨ, ਸਾਨੂੰ ਕਿਸ ਪ੍ਰਕਾਰ ਦੀ ਕਮਾਈ ਕਰਨੀ ਚਾਹੀਦੀ ਹੈ? ਉੱਤਰ, ਸਾਨੂੰ ਹੱਕ ਹਲਾਲ ਦੀ ਕਮਾਈ ਕਰਨੀ ਚਾਹੀਦੀ ਹੈ। ਈੜੀ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਪਰਦੇਸ। ਬਹੁਤ ਸਾਰੇ ਪੰਜਾਬੀ ਲੋਕ ਅਮਰੀਕਾ, ਕੈਨੇਡਾ ਆਦਿ ਪ੍ਰਦੇਸ਼ਾਂ ਵਿੱਚ ਰਹਿੰਦੇ ਹਨ। ਚਾਂਦੀ। ਮੇਰੇ ਹੱਥ ਵਿੱਚ ਚਾਂਦੀ ਦਾ ਕੜਾ ਹੈ। ਵਿੱਦਿਆ। ਸਕੂਲ, ਕਾਲਜ ਵਿੱਦਿਆ ਦੇ ਮੰਦਰ ਹਨ। ਬਾਗ। ਅਸੀਂ ਹਰ ਰੋਜ਼ ਸਵੇਰੇ ਸੈਰ ਕਰਨ ਬਾਗ ਵਿੱਚ ਜਾਂਦੇ ਹਾਂ। ਯੋਧੇ। ਭਾਰਤੀ ਯੋਧਿਆਂ ਨੇ ਜੰਗ ਵਿੱਚ ਦੁਸ਼ਮਣਾਂ ਦੇ ਦੰਦ ਖੱਟੇ ਕਰ ਦਿੱਤੇ। ਕਵਿਤਾ ਵਿੱਚ ਆਏ ਕੋਈ 10 ਨਾਮ ਚੁਣੋ ਅਤੇ ਸੁੰਦਰ ਲਿਖਾਈ ਵਿੱਚ ਲਿਖੋ। ਪਹਿਲਾ ਹਿੰਦੁਸਤਾਨ, ਦੂਜਾ ਬਰਫ਼ਾਂ, ਤੀਜਾ ਦੇਸ਼ਾਂ, ਚੌਥਾ ਮੋਤੀਆਂ, ਪੰਜਵਾਂ ਪਰਬਤ, ਛੇਵਾਂ ਚਸ਼ਮਿਆਂ, ਸੱਤਵਾਂ ਪਾਣੀ, ਅੱਠਵਾਂ ਲੋਕ, ਨੌਵਾਂ ਮਿੱਟੀ, 10ਵਾਂ ਦਾਣੇ। ਹਾਹਾ ਪ੍ਰਸ਼ਨ, ਸਤਰਾਂ ਪੂਰੀਆਂ ਕਰੋ। ਇੱਕ ਬਾਗ ਵਿੱਚ ਅਸੀਂ ਹਾਂ ਉੱਗੇ ਬੂਟੇ ਕਈ ਤਰ੍ਹਾਂ ਦੇ, ਪਰ ਆਪਸ ਵਿੱਚ ਘੁਲੇ ਮਿਲੇ ਹਾਂ ਪਾਣੀ ਜਿਵੇਂ ਸਰਾਂ ਦੇ। ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ ਇਸ ਦੀ ਸ਼ਾਨ ਵਧਾਈ। ਇਸ ਦੇ ਯੋਧਿਆਂ ਨੇ ਜੱਗ ਉੱਤੇ ਆਪਣੀ ਧਾਕ ਜਮਾਈ। ਕੱਕਾ, ਕਵਿਤਾ ਦੇ ਔਖੇ ਸ਼ਬਦਾਂ ਦੀ ਬੋਲ ਲਿਖਤ ਕਰਵਾਈ ਜਾਵੇ, ਜਿਵੇਂ ਹਿੰਦੁਸਤਾਨ, ਬਰਫ਼ਾਂ, ਬੰਨ੍ਹ, ਮੋਤੀਆਂ, ਉੱਗਦੇ, ਘੁਲੇ ਮਿਲੇ, ਮੁਸਕਾਨ, ਵਰਦਾਨ, ਧਾਕ ਜਮਾਈ। ਖੱਖਾ, ਹੇਠ ਦਿੱਤੇ ਰਾਸ਼ਟਰੀ ਝੰਡੇ ਦੇ ਚਿੱਤਰ ਵਿੱਚ ਰੰਗ ਭਰੋ। ਇਹ ਤੁਸੀਂ ਰੰਗ ਭਰ ਦੇਣਾ ਹੈ ਤੇ ਇੱਥੇ ਆਪਣਾ ਲੈਸਨ ਖਤਮ ਹੁੰਦਾ ਹੈ। ਧੰਨਵਾਦ ਜੀ। ਧੰਨਵਾਦ ਜੀ। ਜਿਸ ਬੱਚੇ ਨੇ ਪਹਿਲਾ ਪਾਠ ਨਹੀਂ ਕੀਤਾ ਹੋਵੇ, ਉਹ ਮੇਰੀ ਵੀਡੀਓ ਦੇਖ ਕੇ ਜ਼ਰੂਰ ਕਰ ਲੈਣ ਤੇ ਨਾਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੇ ਮੈਂ ਇਸ ਤੋਂ ਬਾਅਦ ਇੱਕ ਬਿਮਾਰੀ ਦੀ ਅਰਜ਼ੀ ਤੇ ਪਾਠ ਦੂਜਾ ਗੱਤਕਾ ਲੈਸਨ ਚੈਪਟਰ ਉਹ ਪੜ੍ਹਾਉਂਗੀ। ਧੰਨਵਾਦ ਜੀ।